ਨਮਸਕਾਰ ਦੋਸਤੋ, ਮੈਂ ਰਮੇਸ਼ ਗਾਬਾ, CHAND SAVERA GABBA NEWS KOTKAPURA PUNJAB। ਅਸੀਂ ਖੜੇ ਹਾਂ ਮਾਰਕੀਟ ਕਮੇਟੀ ਦਫ਼ਤਰ ਕੋਟਕਪੂਰਾ ਦੇ ਵਿੱਚ, ਜੋ ਕੱਲ
ਇਹ ਚੱਲ ਪਿਆ ਸੀ ਯਾਰ।
ਪਿੰਡ ਹਰੀਨੌ ਵਿਖੇ ਦੋ ਸ਼ੈਲਰਾਂ ਤੇ ਰੇਡ ਪਈ।
ਇੱਥੋਂ ਔਨ ਹੋ ਗਿਆ।
ਕਿਸਾਨ ਯੂਨੀਅਨ ਦੇ ਜਥੇਬੰਦੀਆਂ ਨੇ ਅਨ ਜੋ ਰਾਜਸਥਾਨ ਤੋਂ ਝੋਨਾ ਆਇਆ ਹੋਇਆ ਸੀ, ਉਸ ਨੂੰ ਫੜਿਆ ਔਰ ਅੱਜ ਮਾਰਕੀਟ ਕਮੇਟੀ ਚੇਅਰਮੈਨ ਨਾਲ ਗੱਲ ਕਰਦੇ ਹਾਂ ਕਿ ਕੀ ਕਾਰਵਾਈ ਕੀਤੀ ਗਈ।
ਅਸੀਂ ਸਹੀ ਮਸ਼ੀਨ ਚੋਂ ਕੱਢਦੇ, ਉਹਦਾ ਮੌਚਰ ਆਉਂਦਾ ਸਤਾਰਾਂ, ਅਠਾਰਾਂ ਜਾਂ ਉੱਨੀ ਜਾਂ ਵੀਹ। ਇਹਨਾਂ ਦੀਆਂ ਮਸ਼ੀਨਾਂ ਦੱਸਦੀਆਂ ਛੱਬੀ ਛੱਬੀ, ਸਤਾਈ ਸਤਾਈ। ਵੀ ਇਹਨਾਂ ਨੇ ਮੰਡੀ ਚੋਂ ਕੋਈ ਗੱਟਾ ਖਰੀਦਿਆ ਨਹੀਂ, ਇਹਨਾਂ ਨੇ ਇੱਥੇ ਇੱਥੇ ਰੈਕ ਲਾਏ ਆ ਕਿ ਇਹਨਾਂ ਦੇ ਹਜ਼ਾਰਾਂ ਗੱਟੇ।
ਮੌਕੇ ਤੇ ਹਾਜ਼ਰ ਹੋਏ ਆ ਜੀ, ਚੇਅਰਮੈਨ ਸਾਹਿਬ ਵੀ ਨਾਲ ਆਏ ਆ। ਇਹਦੀ ਪੜਤਾਲ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ।
ਤੇ ਜਿਹੜੀਆਂ ਉਹ ਚਾਰ ਟਰਾਲੀਆਂ ਸੀ, ਉਹ ਰਾਜਸਥਾਨ ਤੋਂ ਆਈਆਂ ਜਿਹੜੀਆਂ ਸਾਬਤ ਹੋਈਆਂ। ਉਹਨਾਂ ਤੇ ਕਾਰਵਾਈ ਕਰਦੇ ਹੋਏ ਅਸੀਂ ਉਹਨਾਂ ਦਾ ਲਾਇਸੈਂਸ ਸਸਪੈਂਡ ਕੀਤਾ ਅਤੇ ਹੈੱਡਕੁਆਟਰ ਨੂੰ ਅਸੀਂ ਜਿਹੜਾ ਭੇਜਾਂਗੇ ਵੀ ਉਹ ਲਾਇਸੈਂਸ ਰੱਦ ਕੀਤਾ ਜਾਵੇ ਤੇ ਜਿਹੜਾ।
ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਜੀ ਗੁਰਚਰਨ ਸਿੰਘ ਫੌਜੀ, ਪਿੰਡ ਹਰੀਨੌ। ਮੈਂ ਕਿਸਾਨ ਯੂਨੀਅਨ ਸਿੱਧੂਪੁਰ ਦਾ ਜ਼ਿਲ੍ਹਾ ਇਕਾਈ ਪ੍ਰਧਾਨ ਹਾਂ ਔਰ ਖਜ਼ਾਨਚੀ ਹਾਂ ਸਰ। ਸਾਡੀ ਬੇਨਤੀ ਇਹ ਹੈ, ਜੋ ਅੱਜ ਦਾ ਮਸਲਾ ਸਰ, ਇਹ ਇਹ ਕਾਫੀ ਦਿਨਾਂ ਤੋਂ, ਸਾਡੇ ਪੰਦਰਾਂ ਦਿਨਾਂ ਤੋਂ, ਵੀਹ ਦਿਨਾਂ ਤੋਂ ਝੋਨਾ ਮੰਡੀ 'ਚ ਪਿਆ, ਜਿਹੜਾ ਅਸੀਂ ਹੁਣ ਨਿੱਤ ਮੇਰਾ ਵੀ ਮੰਡੀ 'ਚ ਝੋਨਾ ਪਿਆ, ਅਸੀਂ ਜਾਂਦੇ ਆ ਜੀ, ਐਡਾ ਸੋਨੇ ਵਰਗਾ ਝੋਨਾ। ਉੱਥੇ ਕਿਸਾਨਾਂ ਦੀ ਇਹੀ ਮੰਗ ਆ ਕਿ ਝੋਨਾ ਨਹੀਂ ਤੁਰ ਰਿਹਾ, ਝੋਨਾ ਨਹੀਂ ਤੁਰ ਰਿਹਾ। ਤੇ ਸਾਡੇ ਜਿਹੜੀ ਹਰੀਨੌ ਤੋਂ ਠਾੜਿਆਂ ਨੂੰ ਸੜਕ ਜਾਂਦੀ ਲਿੰਕ ਰੋਡ, ਉਹਦੇ ਤੇ ਤਿੰਨ ਸ਼ੈਲਰ ਆ ਇਹ ਇਕੱਠੇ। ਸਾਡਾ ਵੀ ਇੱਥੋਂ ਆਵਾ ਆਇਆ ਵਾ ਜਾਈ ਆ, ਕਿਉਂ ਖੇਤਾਂ ਨੂੰ ਜਾਈਦਾ। ਅਸੀਂ ਵੇਖਦੇ ਆ ਇਹ ਸ਼ੈਲਰ ਉੱਥੇ ਜਾ ਕੇ ਇਹ ਸਿਉਣੇ ਵਰਗਾ ਝੋਨਾ ਖਰੀਦ ਨਹੀਂ ਰਹੇ। ਕਿਸੇ ਦਾ ਮੌਚਰ, ਇਹਨਾਂ ਦੀਆਂ ਆਪਦੀਆਂ ਮਸ਼ੀਨਾਂ, ਅਸੀਂ ਸਹੀ ਮਸ਼ੀਨ ਚੋਂ ਕੱਢਦੇ, ਉਹਦਾ ਮੌਚਰ ਆਉਂਦਾ ਸਤਾਰਾਂ, ਅਠਾਰਾਂ ਜਾਂ ਉੱਨੀ ਜਾਂ ਵੀਹ। ਇਹਨਾਂ ਦੀਆਂ ਮਸ਼ੀਨਾਂ ਦੱਸਦੀਆਂ ਛੱਬੀ ਛੱਬੀ, ਸਤਾਈ ਸਤਾਈ। ਵੀ ਇਹਨਾਂ ਨੇ ਮੰਡੀ ਚੋਂ ਕੋਈ ਗੱਟਾ ਖਰੀਦਿਆ ਨਹੀਂ, ਇਹਨਾਂ ਨੇ ਇੱਥੇ ਇੱਥੇ ਰੈਕ ਲਾਏ ਆ ਕਿ ਇਹਨਾਂ ਦੇ ਹਜ਼ਾਰਾਂ ਗੱਟੇ ਕਿੱਥੋਂ ਆ ਗਏ? ਸਾਨੂੰ ਇਹ ਦਸ ਦਿਨਾਂ ਤੋਂ ਸ਼ੱਕ ਸੀਗਾ ਜੀ। ਮੈਂ ਇਕਾਈ ਦਾ ਇੱਕ ਪਿੰਡ ਦਾ ਸਿੱਧੂਪੁਰ ਦਾ ਜ਼ਿੰਮੇਵਾਰ ਹੋਣ ਦੇ ਨਾਤੇ ਤੇ ਸਾਨੂੰ ਇਹ ਸ਼ੱਕ ਸੀ, ਇਦੋਂ ਅੱਗੇ ਚਰਾਹ ਪੈਂਦਾ। ਅਸੀਂ ਸਾਡੀ ਟੀਮ ਨੇ ਜਾ ਕੇ ਅਸੀਂ ਤੜਕੇ ਤਿੰਨ ਵਜੇ ਦੇ ਚਰਾਹੇ 'ਚ ਅਸੀਂ ਅਸੀਂ ਅੱਜ ਨਾਕਾ ਲਾਇਆ ਸੁਬਾਹ ਦਾ। ਸਾਨੂੰ ਪਤਾ ਵੀ ਝੋਨਾ ਬਾਹਰੋਂ ਆਉਂਦਾ, ਇਹਨਾਂ ਨੇ ਖਰੀਦਾ ਤਾਂ ਹੈ ਨਹੀਂ, ਇਹਨਾਂ ਕੋਲ ਇੰਨੇ ਗੱਟੇ ਕਿੱਥੋਂ ਆ ਗਏ? ਤੇ ਅਸੀਂ ਜੀ ਆ ਸੱਤ ਟਰਾਲੇ ਫੜੇ ਅੱਜ, ਜਿਹਦੇ ਚ ਢਾਈ ਤੋਂ ਤਿੰਨ ਸੌ ਮਣ ਇੱਕ ਟਰਾਲੇ 'ਚ ਝੋਨਾ। ਜਿਹੜੇ ਇਹ ਡਰਾਈਵਰਾਂ ਤੋਂ ਪੁੱਛਿਆ, ਰਾਜਸਥਾਨ ਦਾ ਨੰਬਰ ਆ ਟਰੈਕਟਰਾਂ ਦਾ, ਡਰਾਈਵਰਾਂ ਤੋਂ ਪੁੱਛਿਆ, ਉਹ ਆਂਦੇ ਅਸੀਂ ਗੰਗਾ ਨਗਰ ਤੋਂ ਲਿਆਏ ਆ। ਕੋਈ ਝੋਨਾ ਸਫਾਈ ਨਹੀਂ ਹੋਇਆ, ਕਾਲਾ ਝੋਨਾ, ਕੋਈ ਪੱਖਾ ਨਹੀਂ ਲੱਗਾ। ਮੌਚਰ ਉਹਦਾ ਅਸੀਂ ਕੱਢਿਆ ਸਤਾਈ ਤੋਂ ਛੱਬੀ ਤੋਂ ਸਤਾਈ ਆ ਰਿਹਾ ਉਹਦਾ। ਔਰ ਉਹ ਮੈਨੂੰ ਲੱਗਦਾ ਝੋਨਾ ਇਹਨਾਂ ਨੇ ਹਜ਼ਾਰ ਰੁਪਈਏ ਬਾਰਾਂ ਸੌ ਨੂੰ ਖਰੀਦਿਆ ਵਿਆ, ਕਾਲਾ ਝੋਨਾ ਹੋਇਆ। ਉਹ ਇਹਨਾਂ ਨੇ ਝੋਨਾ ਚੌਲ ਕੱਢ ਕੇ ਉਹੀ ਸਾਨੂੰ ਜਿਹੜਾ ਉਨੱਤੀ ਸੌ ਤੇਈ ਸੌ ਉਨਾਨਵੇਂ ਰੁਪਈਏ ਆ, ਉਹ ਇਹਨਾਂ ਨੇ ਸਰਕਾਰ ਨੂੰ ਦੇਣਾ। ਬਦਨਾਮੀ ਕਿਹਦੀ ਆ? ਜਿਹੜਿਆਂ ਦਾ ਸਾਡਿਆਂ ਦਾ ਸੋਨੇ ਵਰਗਾ ਝੋਨਾ ਮੰਡੀ 'ਚ ਪਿਆ। ਇਹਨਾਂ ਨੇ ਬਾਹਰੋਂ ਕਾਲਾ ਝੋਨਾ ਖਰੀਦ ਖਰੀਦ ਕੇ ਆ ਕੇ ਇਹ ਆਪਦਾ ਕਪੈਸਿਟੀ ਪੂਰੀ ਕਰ ਰਹੇ ਆ ਤੇ ਸਾਨਾ ਸਾਡਾ ਜਿਹੜਾ ਕਿਸਾਨਾਂ ਦਾ ਸੋਨੇ ਵਰਗਾ ਝੋਨਾ, ਉਹ ਇਹ ਖਰੀਦ ਨਹੀਂ ਰਹੇ। ਅੱਜ ਅਸੀਂ ਸਾਡੀ ਟੀਮ ਨੇ ਅਸੀਂ ਨਾਕਾ ਲਾਇਆ ਇੱਥੇ, ਅਸੀਂ ਉੱਥੇ ਨਹੀਂ ਘੇਰਿਆ ਇਹਨਾਂ ਨੂੰ, ਸੜਕ ਤੇ ਨਹੀਂ ਘੇਰਿਆ, ਅਸੀਂ ਉੱਥੇ ਬੈਠੇ ਰਹੇ। ਜਿਹਦੇ ਇਹਨਾਂ ਨੇ ਲਿਆ ਕੇ ਸ਼ੈਲਰ 'ਚ ਅੱਧੇ ਅੱਧੇ ਟਰਾਲੇ ਲਾਹ ਲਏ, ਫਿਰ ਅਸੀਂ ਆ ਕੇ ਸ਼ੈਲਰ 'ਚ ਇਹਨਾਂ ਦੇ ਛਾਪਾ ਮਾਰਿਆ। ਆ ਤੁਹਾਡੇ ਸਾਹਮਣੇ ਆ, ਕੈਮਰਾਮੈਨ ਨੂੰ ਬੇਨਤੀ ਕਰਦਾ ਦਿਖਾ ਦੇਣਗੇ, ਭਰੀਆਂ ਟਰਾਲੀਆਂ ਖੜੀਆਂ। ਸਾਡੀ ਬੇਨਤੀ ਇਹ ਹੈ, ਜਿੱਥੋਂ ਤੱਕ ਅਸੀਂ ਕਮੇਟੀ ਬਣਾ ਲਈ ਆ, ਜਿੱਥੋਂ ਤੱਕ ਕੋਈ ਮਸਲਾ ਹੱਲ ਨਹੀਂ ਹੁੰਦਾ, ਇਹ ਅਸੀਂ ਅਗਲਾ ਸਟੈਪ ਨਹੀਂ ਲਵਾਂਗੇ ਇੱਥੇ। ਵਾਹਿਗੁਰੂ ਜੀ ਕਾ ਖਾਲਸਾ।
ਹੁਣ ਇੱਥੇ ਮੌਕੇ ਤੇ ਹਾਜ਼ਰ ਹੋਏ ਆ ਜੀ, ਚੇਅਰਮੈਨ ਸਾਹਿਬ ਵੀ ਨਾਲ ਆਏ ਆ। ਇਹਦੀ ਪੜਤਾਲ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਜੀ।
ਕੀ ਤੁਹਾਡੇ ਮੁਤਾਬਕ ਇਸ ਲੀਗਲ ਹੈ ਜਾਂ ਇਲੀਗਲ ਹੈ?
ਇਹ ਤੁਹਾਡੇ ਸਾਹਮਣੇ ਹੀ ਹੈ ਜੀ, ਹਾਲੇ ਤਾਂ ਸਾਨੂੰ ਦੋ ਮਿੰਟ ਵੀ ਨਹੀਂ ਹੋਏ ਆ ਕੇ। ਸੱਦਦੇ ਆ ਇਹਨਾਂ ਨੂੰ ਤੇ ਪੁੱਛਦੇ ਆ ਕਿ ਕਿੱਥੋਂ ਆਇਆ, ਕੀ ਗੱਲਬਾਤ ਆ। ਜੇਕਰ ਇਹ ਗਲਤ ਪਾਇਆ ਜਾਂਦਾ ਹੈਗਾ ਤਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
Thank you. Chairman ਸਾਹਿਬ, ਇਹ ਕੀ ਮਾਮਲਾ ਹੈ ਤੇ ਕੀ ਕਾਰਵਾਈ ਹੋ ਰਹੀ ਹੈ ਇੱਥੇ?
ਦੇਖੋ ਜੀ, ਮੈਂ ਹੁਣੇ ਪਹੁੰਚਿਆ। ਮੈਂ ਜਿਹੜਾ ਇੱਥੋਂ ਸਾਰੀ ਜਿਹੜੀ ਕ- ਕਾਰਵਾਈ ਕਰੂੰਗਾ, ਪੁੱਛ ਪੜਤਾਲ ਕਰਕੇ ਕਿੱਥੋਂ ਆਇਆ, ਕਿੱਥੋਂ ਨਹੀਂ ਆਇਆ, ਕਿਵੇਂ ਆਇਆ, ਤੇ ਇਹਨਾਂ ਦੇ ਉੱਪਰ ਜਿਹੜੀ ਬਣਦੀ ਕਾਰਵਾਈ ਹੈ ਕੀਤੀ ਜਾਊਗੀ।
Thank you ਜੀ।
ਹਾਂਜੀ ਸਰ, ਕੱਲ ਜੋ ਪਿੰਡ ਹਰੀਨੌ ਵਿਖੇ ਦੋ ਸੈਲਰ ਦਾ ਮਤਲਬ ਅਹ, ਆਪਣਾ ਨਜਾਇਜ਼ ਝੋਨਾ ਪਾਇਆ ਗਿਆ, ਇਹਦੇ ਬਾਰੇ ਕੀ ਕਹਿਣਾ?
ਕੱਲ ਸਾਨੂੰ ਜਾਣਕਾਰੀ ਮਿਲੀ ਕਿ ਹਰੀਨੌ ਪਿੰਡ ਦੇ ਵਿੱਚ ਦੋ rice sheller, United Rice and General Mill, Annapurna Rice and General Mill, ਇਹਨਾਂ ਦੇ ਅਣਅਧਿਕਾਰਤ ਤੌਰ ਤੇ ਰਾਜਸਥਾਨ ਤੋਂ ਲਿਆ ਕੇ ਝੋਨਾ ਉਤਾਰਿਆ ਜਾ ਰਿਹਾ ਸੀ। ਅਸੀਂ ਮੌਕੇ ਤੇ ਜਾ ਕੇ ਪੜਤਾਲ ਕੀਤੀ, ਉੱਥੇ ਚਾਰ ਟਰਾਲੀਆਂ ਰਾਜਸਥਾਨ ਨੰਬਰ ਦੇ ਟਰੈਕਟਰ ਲੈ ਕੇ ਆਏ ਸੀ। ਤਿੰਨ ਟਰਾਲੀਆਂ ਜਿਹੜੀਆਂ ਉਹ ਲੋਡ ਸੀ, ਚੌਥੀ ਟਰਾਲੀ ਜਿਹੜੀ ਉੱਥੇ ਉਹ ਅਨਲੋਡ ਹੋ ਰਹੀ ਸੀ। ਉਸ ਤੋਂ ਬਾਅਦ ਮੈਂ ਜਿਹੜਾ ਆਪਣਾ ਡੀਐਫਐਸਸੀ ਸਾਹਿਬ ਗੁਰਜੀਤ ਸਿੰਘ, ਏਐਫਐਸਓ, ਡੀਐਮ ਮਾਰਕਫੈਡ ਸੁਖਜਿੰਦਰ ਕੌਰ, ਉਹਨਾਂ ਨੂੰ ਬੁਲਾ ਕੇ ਉਹ ਸ਼ੈਲਰ ਜਿਹੜਾ ਮਾਰਕਫੈਡ ਨੂੰ ਅਲਾਟ ਸੀ, ਤਾਂ ਅਸੀਂ ਉੱਥੋਂ ਜਿਹੜਾ ਪਹਿਲਾਂ ਸਟਾਕ ਚੈੱਕ ਕਰਾਇਆ ਤਾਂ ਉਹਨਾਂ ਦਾ ਜਿਹੜਾ ਸਟਾਕ ਆ ਉਹ ਪੂਰਾ ਪਾਇਆ ਗਿਆ ਤੇ ਜਿਹੜੀਆਂ ਉਹ ਚਾਰ ਟਰਾਲੀਆਂ ਸੀ ਉਹ ਰਾਜਸਥਾਨ ਤੋਂ ਆਈਆਂ ਜਿਹੜੀਆਂ ਸਾਬਤ ਹੋਈਆਂ। ਉਹਨਾਂ ਤੇ ਕਾਰਵਾਈ ਕਰਦੇ ਹੋਏ ਅਸੀਂ ਉਹਨਾਂ ਦਾ ਲਾਇਸੈਂਸ ਸਸਪੈਂਡ ਕੀਤਾ ਅਤੇ ਹੈੱਡਕੁਆਟਰ ਨੂੰ ਅਸੀਂ ਜਿਹੜਾ ਭੇਜਾਂਗੇ ਵੀ ਉਹ ਲਾਇਸੈਂਸ ਰੱਦ ਕੀਤਾ ਜਾਵੇ, ਤੇ ਜਿਹੜਾ ਉਹ ਅਸੀਂ ਪੁਲਿਸ ਕਾਰਵਾਈ ਕਰਦੇ ਹੋਏ ਉਹ ਜਿਹੜਾ ਝੋਨਾ ਹੈ, ਉਹ ਪੁਲਿਸ ਦੇ ਹਵਾਲੇ ਕਰ ਦਿੱਤਾ ਤੇ ਐਫ ਆਈ ਆਰ ਉਹਨਾਂ ਤੇ ਦਰਜ ਹੋ ਚੁੱਕੀ ਹੈ।
ਕੀ ਉਹਨਾਂ ਨੇ ਮਾਰਕੀਟ ਕਮੇਟੀ ਦੀ ਫੀਸ ਭਰੀ ਨਹੀਂ ਸੀ? ਕੋਈ ਇਤਲਾਹ ਨਹੀਂ ਦਿੱਤੀ ਸੀ ਉਹਨਾਂ ਨੇ ਮਾਰਕੀਟ ਕਮੇਟੀ?
ਜੇ ਫੀਸ ਭਰੀ ਹੋਵੇ, ਸਾਨੂੰ ਦੱਸਿਆ ਹੋਵੇ, ਫਿਰ ਅਣਅਧਿਕਾਰਤ ਹੁੰਦਾ ਹੀ ਨਹੀਂ ਜੀ। ਅਣਅਧਿਕਾਰਤ ਤਾਂ ਹੀ ਹੈ ਵੀ ਸਾਡੀ ਜਿਹੜਾ ਜਾਣਕਾਰੀ ਤੋਂ ਬਾਹਰ ਹੈ, ਸਾਡੇ ਕੋਲੇ ਕੋਈ ਫੀਸ ਨਹੀਂ ਆਈ।
ਕਿਹੜੇ ਕਿਹੜੇ ਸ਼ੈਲਰ ਮਾਲਕ ਪਰਚਾ ਦਰਜ ਹੋਏ, ਕੋਈ ਨਾਮ?
ਮਾਲਕ ਨਹੀਂ ਜੀ, ਮੈਂ ਜਿਹੜਾ ਫਰਮਾਂ ਦੇ ਨਾਂ ਹੈ ਯੂਨਾਈਟਿਡ ਰਾਈਸ ਤੇ ਅਨਾਪੂਰਨਾ ਰਾਈਸ।
ਤੇ ਸਾਡਾ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਦੀਆਂ ਜਿਹੜੀਆਂ ਹਦਾਇਤਾਂ ਦੇ ਮੁਤਾਬਕ ਜਿਹੜਾ ਕੋਈ ਇਸ ਤਰ੍ਹਾਂ ਦਾ ਗਲਤ ਕੰਮ ਕਰੂਗਾ ਤਾਂ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।